ਹਾਂਜੀ, ਥਾਣਾ ਧਰਮਕੋਟ ਦੇ ਅਧੀਨ ਆਉਂਦੇ ਪਿੰਡ ਫਤਿਹਗੜ੍ਹ ਕੋਟਾਣਾ ਵਿਖੇ ਮਿਤੀ 25/9 ਨੂੰ ਜਿਹੜੀ ਹੈਗੀ ਆ ਉਹ ਗੁਆਂਢੀਆਂ ਗੁਆਂਢੀਆਂ ਦੀ ਗਲੀ ਦੇ ਝਗੜੇ ਪਿੱਛੇ ਆਪਸ ਵਿੱਚ ਲੜਾਈ ਹੋਈ ਸੀ, ਜਿਹਦੇ ਵਿੱਚ ਸੰਦੀਪ ਸਿੰਘ ਪੁੱਤਰ ਚਰਨ ਸਿੰਘ ਤੇ ਬਲਜੀਤ ਸਿੰਘ ਪੁੱਤਰ ਚਰਨ ਸਿੰਘ ਦੋਨੇ ਸਕੇ ਭਰਾ ਇਹ ਜ਼ਖਮੀ ਹੋਏ ਸੀ ਤੇ ਹਸਪਤਾਲ ਦਾਖਲ ਹੋਏ ਸੀ, ਜਿਹਦੀ ਸਾਨੂੰ ਇਤਲਾਹ ਮਿਲਣ 'ਤੇ ਅਸੀਂ ਸੰਦੀਪ ਸਿੰਘ ਦੇ ਬਿਆਨ 'ਤੇ ਮੁਕੱਦਮਾ ਨੰਬਰ 254/25 ਅਧੀਨ ਧਾਰਾ 109 ਤੇ ਹੋਰ ਰੈਲੇਵੈਂਟ ਸੈਕਸ਼ਨ ਤਹਿਤ ਦਰਜ ਕੀਤਾ ਸੀ, ਜਿਹਦੇ ਵਿੱਚ ਬਲਜੀਤ ਸਿੰਘ ਦੀ ਹਾਲਾਤ ਕਾਫੀ ਸੀਰੀਅਸ ਸੀਗੇ। ਮੋਗਾ ਮੈਡੀਸਿਟੀ ਤੋਂ ਬਾਅਦ ਇਹਨੂੰ ਰੈਫਰ ਕੀਤਾ ਗਿਆ ਸੀ ਬਠਿੰਡਾ ਏਮਜ਼ ਦੇ ਵਿੱਚ, ਜਿਹਦੀ ਕੱਲ੍ਹ 28/9/25 ਨੂੰ ਏਮਜ਼ ਬਠਿੰਡਾ ਵਿਖੇ ਡੈਥ ਹੋ ਗਈ, ਜਿਹਦੇ ਦੌਰਾਨ ਅਸੀਂ ਇਸ ਮੁਕੱਦਮਾ ਦੇ ਵਿੱਚ 103 BNS ਦਾ ਵਾਧਾ ਕੀਤਾ ਤੇ ਦੋਸ਼ੀ ਜਿਹੜੇ ਬੇਅੰਤ ਸਿੰਘ, ਕਾਲੂ, ਅਰਸ਼, ਇਹਨਾਂ ਦੀ ਤਲਾਸ਼ ਜਾਰੀ ਹੈ। ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਇਹ ਕਾਰਨ ਕੀ ਰਿਹਾ ਜੀ ਲੜਾਈ ਝਗੜੇ ਦਾ?
ਇਹ ਗਲੀ ਦੇ ਲੰਘਣ ਪਿੱਛੇ ਇੱਕੋ ਗਲੀ ਜਾਂਦੀ ਹੈ ਜੀ, ਦੋਨਾਂ ਘਰਾਂ ਦੇ ਆਪਸ ਵਿੱਚ ਗੁਆਂਢੀ ਗੁਆਂਢੀ ਹੈਗੇ ਜੀ, ਨੇੜੇ ਨੇੜੇ ਘਰ ਹੈ। ਇੱਕੋ ਗਲੀ ਜਿਹੜੀ ਹੈਗੀ ਜਾਂਦੀ ਸਾਰੇ ਘਰਾਂ ਨੂੰ ਤੇ ਗਲੀ ਦੇ ਵਿੱਚ ਰਸਤੇ ਨੂੰ ਲੰਘਣ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ ਸੀਗਾ ਜੀ। ਜੀ ਹਾਂਜੀ, ਜਿਹੜਾ ਹੈਗਾ ਉਹ ਦੋਸ਼ੀਆਂ ਨੇ ਬੜੀ ਜ਼ਿਆਦਾ ਸੱਟ ਉਹਦੇ ਬਲਜੀਤ ਸਿੰਘ ਦੇ ਸਿਰ ਦੇ ਵਿੱਚ ਮਾਰੀ, ਜਿਹਦੇ ਕਾਰਨ ਉਹਦੀ ਮੌਤ ਹੋ ਗਈ।
ਇਹ ਕਾਹਦੇ ਨਾਲ ਸੱਟ ਮਾਰੀ ਗਈ ਹੈ ਜੀ?
ਇਹ ਰਾਡ ਨਾਲ ਮਾਰੀ ਦੱਸੀ ਗਈ ਹੈ ਜੀ।
ਕੁਝ ਵੀਡੀਓ ਵੀ ਸਾਹਮਣੇ ਆਈਆਂ ਕਿ ਕਾਫੀ ਬੁਰੀ ਤਰ੍ਹਾਂ ਮਾਰੀ ਗਈਆਂ।
ਜੀ, ਅਸੀਂ ਇਹਦੀ ਸਾਰੀ ਪੜਤਾਲ ਕਰ ਰਹੇ ਹਾਂ ਜੀ, ਬਾਕੀ ਦੋਸ਼ੀ ਗ੍ਰਿਫਤਾਰ ਕਰਾਂਗੇ, ਸਾਰੀ ਸੱਚਾਈ ਸਾਹਮਣੇ ਲਿਆਵਾਂਗੇ ਜੀ।